ਚਾਚਾ, ਓ ਚਾਚਾ, ਮੇਰਾ ਵਿਆਹ ਕਦ ਹੋਊਗਾ? ਹੁਣ ਤਾਂ ਮੇਰਾ ਵਿਆਹ ਕਰਾ ਦੇ ਚਾਚਾ।
ਉਹ ਭਤੀਜ, ਉਹ ਵਿਆਹ ਦੀ ਤਾਂ ਤੇਰੀ ਫੁੱਲ ਤਿਆਰੀ ਆ। ਉਹ ਕੁੜੀ ਮੈਂ ਦੇਖੀ ਹੋਈ ਆ, ਇੰਨੀ ਸੋਹਣੀ ਕੁੜੀ, ਆਪਣੇ ਪਿੰਡ 'ਚ ਉਹਦੇ ਨਾਲ ਦੀ ਇੱਕ ਵੀ ਬਹੂ ਨਹੀਂ ਹੋਣੀ।
ਹਾਂ, ਸੱਚੀ ਚਾਚਾ? ਫਿਰ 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 ਮੇਰਾ ਵਿਆਹ ਕਦੋਂ ਹੋਊਗਾ ਚਾਚਾ?
ਓਏ ਵਿਆਹ ਤਾਂ ਮੈਂ ਤੇਰਾ ਬਹੁਤ ਛੇਤੀ ਕਰ ਦੇਣਾ, ਤੂੰ ਆ ਥੋੜੇ ਜੇ ਹੋਰ ਪੈਸੇ ਇਕੱਠੇ ਕਰ ਲਾ।
ਚਾਚਾ, ਤੈਂ ਮੈਨੂੰ ਟੈਂਟ ਦੇ ਪੈਸੇ ਇਕੱਠੇ ਕਰਨ ਨੂੰ ਕਿਹਾ, ਮੈਂ ਟੈਂਟ ਦੇ ਪੈਸੇ ਦੇਤੇ। ਮੈਂ ਘੋੜੀ ਚੜਨਾ, ਮੈਂ ਘੋੜੀ ਦੇ ਪੈਸੇ ਦੇਤੇ, ਹਲਵਾਈਆਂ ਦੇ ਵੀ ਪੈਸੇ ਦੇਤੇ।
ਬਈ ਉਹ ਤਾਂ ਹੈ, ਪਰ ਹੁਣ ਮੈਂ ਇਹਨੂੰ ਹੋਰ ਕੀ ਬਹਾਨਾ ਲਾਵਾਂ? ਤੈਂ ਵਿਆਹ ਨੂੰ ਬੈਂਡ ਬਾਜੇ ਵਾਲੇ ਨਹੀਂ ਕਰਦੇ? ਹਾਂ ਬਈ, ਅੱਜ ਕੱਲ ਬੈਂਡ ਬਾਜਿਆਂ ਬਿਨਾਂ ਵਿਆਹ ਨਹੀਂ ਜੱਟਦਾ, ਉਹ ਤਾਂ ਕਰਨੇ ਹੀ ਪੈਣੇ ਨੇ।
ਚਾਚਾ, ਬੈਂਡ ਬਾਜੀ ਵਾਲੇ ਤਾਂ ਕਰਨੇ ਹੀ ਕਰਨੇ ਆ। ਮੈਂ ਘੋੜੀ ਤੇ ਬੈਠਾ ਹੂੰ, ਬੈਂਡ ਬਾਜੀ ਵਾਲੇ ਮੇਰੇ ਮੂਹਰੇ ਮੂਹਰੇ ਬਾਜੇ ਵਜਾਉਣਗੇ। ਮੈਂ ਆਪਣੀ ਵਹੁਟੀ ਬੈਂਡ ਬਾਜਿਆਂ ਨਾਲ ਲੈ ਕੇ ਆਉਣੀ ਆ।
ਗੱਲ ਤਾਂ ਤੇਰੀ ਠੀਕ ਆ ਭਤੀਜ, ਵੀ ਬੈਂਡ ਬਾਜਿਆਂ ਬਿਨਾਂ ਵਿਆਹ ਨਹੀਂ ਹੁੰਦਾ, ਪਰ ਉਹਦੇ ਪੈਸੇ?
ਚਾਚਾ, ਬੈਂਡ ਬਾਜਿਆਂ ਵਾਲੇ ਪੈਸੇ ਵੀ ਚਾਰ ਪੰਜ ਦਿਨ ਚ ਤੈਨੂੰ ਲਿਆ ਕੇ ਦੇ ਦੂੰ, ਫੇਰ ਤਾਂ ਮੇਰਾ ਵਿਆਹ ਹੋਊਗਾ ਨਾ?
ਹਾਂ ਹਾਂ, ਕਿਉਂ ਨਹੀਂ ਭਤੀਜ, ਤੂੰ ਮੇਰਾ ਕੱਲਾ ਕੱਲਾ ਭਤੀਜ ਆ। ਉਹ ਤੇਰਾ ਵਿਆਹ ਤਾਂ ਆਪਾਂ ਨੇ ਠਾਠ ਬਾਠ ਨਾਲ ਕਰਨਾ ਹੈ।
ਆਏ, ਬਣ ਗਈ ਗੱਲ, ਬਣ ਗਈ ਗੱਲ, ਬਣ ਗਈ। ਠੀਕ ਹੈ ਚਾਚਾ, ਮੈਂ ਫਿਰ ਪੈਸੇ ਇਕੱਠੇ ਕਰਦਾ। ਆਏ, ਮੇਰਾ ਵਿਆਹ ਹੋਊਗਾ, ਮੈਂ ਘੋੜੀ ਚੜੂੰਗਾ, ਬੈਂਡ ਵੱਜਣਗੇ ਬੈਂਡ। ਆਏ, ਮੇਰਾ ਵਿਆਹ ਹੋਊਗਾ, ਢੋਲਕੀ ਵੱਜੂਗੀ, ਬੈਂਡ ਵੱਜਣਗੇ। ਤਾਇਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਤਾਇਆ, ਮੇਰਾ ਵਿਆਹ ਹੋਊਗਾ, ਮੈਂ ਘੋੜੀ ਚੜੂ, ਬੈਂਡ ਵੱਜਣਗੇ ਬੈਂਡ। ਤਾਇਆ, ਚਾਚਾ ਮੈਨੂੰ ਕਹਿੰਦਾ ਮੈਂ ਤੇਰਾ ਵਿਆਹ ਛੇਤੀ ਓ ਕਰਾ ਦੇਣਾ। ਮੈਂ ਬਸ ਬੈਂਡ ਵਾਲਿਆਂ ਦੇ ਹੀ ਪੈਸੇ ਦੇਣੇ ਆ ਚਾਚੇ ਨੂੰ। ਤੈ ਤਾਇਆ, ਮੇਰੇ ਵਿਆਹ ਤੇ ਜ਼ਰੂਰ ਆਉਣਾ।
ਜ਼ਰੂਰ ਆਉਂਗਾ ਭਤੀਜ, ਤੇਰੇ ਵਿਆਹ ਨੂੰ ਜ਼ਰੂਰ ਆਉਂਗਾ।
ਹੂੰ, ਸਾਲਾ ਕਮਲਾ ਆ, ਵਿਆਹ ਕਰਾਉਣ ਨੂੰ ਫਿਰਦਾ। ਉਹ ਇੱਥੇ ਦਾ ਚੰਗੇ ਭਲੇ ਜ਼ਮੀਨਾਂ ਜਾਇਦਾਦਾਂ ਵਾਲਿਆਂ ਨੂੰ, ਕਮਾਊ ਪੁੱਤਾਂ ਨੂੰ ਰਿਸ਼ਤੇ ਨਹੀਂ ਹੁੰਦੇ, ਇਹਨੂੰ ਕਮਲੇ ਨੂੰ ਕੁੜੀ ਕੌਣ ਦੇ ਦੂਗਾ?
ਨਾਜਰ ਸਿਆਂ, ਤੇਰਾ ਸਕਾ ਭਤੀਜਾ ਇਹ। ਹਾਂ, ਥੋੜਾ ਜਿਹਾ ਸਿਧਰਾ, ਜੇ ਇਹਦੇ ਸੰਜੋਗਾਂ 'ਚ ਰਿਸ਼ਤਾ ਲਿਖਿਆ ਹੋਇਆ ਤੇ ਆਪੇ ਹੋ ਜਾਣਾ। ਤੂੰ ਇਹਦਾ ਮਜ਼ਾਕ ਬਣਾਉਣਾ ਬੰਦ ਕਰ ਦੇ।
ਓਏ ਮੈਂ ਨਹੀਂ ਇਹਦਾ ਮਜ਼ਾਕ ਉਡਾਉਂਦਾ, ਉਹ ਮੇਰੇ ਕੋਲ ਤਾਂ ਰੋਜ਼ ਹੀ ਆ ਜਾਂਦਾ ਹੈ ਵੀ ਚਾਚਾ ਮੇਰਾ ਵਿਆਹ ਕਰ ਦੇ, ਮੇਰਾ ਵਿਆਹ ਕਰ ਦੇ। ਪਤਾ ਨਹੀਂ ਕਿੱਥੋਂ ਪੈਸੇ ਚੋਰੀ ਕਰਕੇ ਲੈ ਕੇ ਆਉਂਦਾ ਹੈ। ਉਹ ਯਾਰ ਲਿਆ ਕੇ ਪੈਸੇ ਮੈਨੂੰ ਫੜਾ ਦਿੰਦਾ ਹੈ। ਮੈਂ ਵੀ ਫੜ ਲੈਂਦਾ ਵੀ ਆਉਣ ਦੇ, ਵੀ ਪਾਗਲ ਹੈ, ਵੀ ਇਹਨੂੰ ਕਿਹੜਾ ਪੈਸੇ ਸਾਹਮਣੇ ਆਉਂਦੇ ਨੇ, ਕਿਸੇ ਨੂੰ ਹੋਰ ਨੂੰ ਦੇ ਦੂ।
ਇਹ ਪੈਸੇ ਚੋਰੀ ਕਰਕੇ ਨਹੀਂ ਲੈ ਕੇ ਆਉਂਦਾ, ਕਮਾ ਕੇ ਲੈ ਕੇ ਆਉਂਦਾ। ਬੱਸ ਅੱਡੇ ਦੇ ਵਿੱਚ ਹਾਕਾਂ ਮਾਰ-ਮਾਰ ਬੱਸਾਂ 'ਚ ਸਵਾਰੀਆਂ ਚੜਾਉਂਦਾ।
ਕੁਆੜਾ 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 ਲੈ ਲੋ, ਲੁਧਿਆਣਾ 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 ਆਇਓ, ਲੁਧਿਆਣਾ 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 ਲੁਧਿਆਣਾ।
ਪੰਜ ਦਸ ਰੁਪਏ ਕੰਡਕਟਰ ਸਾਰੇ ਦੇ ਜਾਂਦੇ ਨੇ ਇਹਨੂੰ, ਉਹ ਲਿਆ ਕੇ ਤੈਨੂੰ ਫੜਾ ਦਿੰਦਾ। ਉਹ ਇਸ ਆਸ 'ਚ ਪੈਸੇ ਦਿੰਦਾ ਕਿ ਤੂੰ ਇੱਕ ਦਿਨ ਉਹਦਾ ਵਿਆਹ ਕਰਵਾ ਦੇਂਗਾ। ਮਾਪੇ ਵਾਰਾ ਸਾਰੀ ਜ਼ਮੀਨ ਦੀ ਜ਼ਬਤੀ ਵੀ ਤੂੰ ਖਾਨਾ। ਜਾਗਰ ਸਿਆਂ, ਇਹੋ ਜਿਹੇ ਭੋਲੇ ਬੰਦਿਆਂ ਨਾਲ ਧੱਕਾ ਨਹੀਂ ਕਰੀਦਾ। ਇਹਦੇ ਪੈਸੇ ਤੇਰੇ ਹਜਮ ਨਹੀਂ ਹੋਣੇ। ਜਿਸ ਦਿਨ ਉਸ ਰੱਬ ਨੇ ਹਿਸਾਬ ਲਿਆ ਨਾ, ਰਹਿਣਾ ਤੇਰੇ ਕੋਲ ਵੀ ਕੱਖ ਨਹੀਂ।
ਮੈਂ ਪੁੱਤ, ਹਾਂ ਕੀ ਕਰਤਾ ਤੈਂ? ਮੈਂ ਪੁੱਤ, ਮੈਂ ਪੁੱਤ, ਆਹ ਕੀ ਕਰ ਗਿਆ? ਮੈਂ ਮੇਰੇ ਕੰਨ ਪਾੜ ਗਿਆ ਪੁੱਤ। ਮੈਂ ਦੋਨੇ ਵਾਲੀਆਂ ਲੈ ਗਿਆ ਖੋ ਕੇ।
ਉਹ ਕੀ ਹੋ ਗਿਆ?
ਦੋਨੇ ਵਾਲੀਆਂ ਲੈ ਗਿਆ ਖੋ ਕੇ।
ਹੈਂ?